ਖੇਤੀ ਪ੍ਰਧਾਨ ਸੂਬਾ ਪੰਜਾਬ ਆਪਣੀ ਖੁਸ਼ਹਾਲੀ ਅਤੇ ਸਿਹਤਮੰਦ ਖੁਰਾਕ ਲਈ ਜਾਣਿਆ ਜਾਂਦਾ ਹੈ, ਪਰ ਹੁਣ ਇਸ ਖੇਤਰ ਤੋਂ ਜੋ ਰਿਪੋਰਟਾਂ ਸਾਹਮਣੇ ਆ ਰਹੀਆਂ ਨੇ, ਉਹ ਪੰਜਾਬ ਅਤੇ ਪੂਰੇ ਦੇਸ਼ ਦੇ ਲੋਕਾਂ ਲਈ ਚਿੰਤਾ ਪੈਦਾ ਕਰਨ ਵਾਲੀਆਂ ਨੇ। ਦਰਅਸਲ ਭਾਰਤ ਸਰਕਾਰ ਦੇ ਖੇਤੀਬਾੜੀ ਅਤੇ ਕਿਸਾਨ ਭਲਾਈ ਵਿਭਾਗ ਵੱਲੋਂ ਤਾਜ਼ਾ ਜਾਰੀ ਦੋ ਹਜ਼ਾਰ ਪੱਚੀ ਦੇ ਅੰਕੜਿਆਂ ਦੀ ਗੱਲ ਕਰੀਏ ਤਾਂ ਜੈਵਿਕ ਖੇਤੀ ਜਾਂ ਕੁਦਰਤੀ ਖੇਤੀ ਕਰਨ ਦੇ ਮਾਮਲੇ ਵਿੱਚ ਇਸ ਸਮੇਂ ਪੰਜਾਬ ਦੇਸ਼ ਦੇ ਬਹੁਤ ਸਾਰੇ ਸੂਬਿਆਂ ਤੋਂ ਹੇਠਾਂ ਹੈ। ਖੇਤੀਬਾੜੀ ਵਿਭਾਗ ਪੰਜਾਬ ਦੇ ਸਾਬਕਾ ਡਿਪਟੀ ਡਾਇਰੈਕਟਰ ਡਾਕਟਰ ਬਲਦੇਵ ਸਿੰਘ ਨੇ ਸੂਬੇ ਅੰਦਰ ਜੈਵਿਕ ਜਾਂ ਕੁਦਰਤੀ ਖੇਤੀ ਵੱਲ ਕਿਸਾਨਾਂ ਦੇ ਘਟੇ ਰੁਝਾਨ ਉੱਤੇ ਚਾਨਣਾ ਪਾਉਂਦਿਆਂ ਦੱਸਿਆ ਕਿ ਜੈਵਿਕ ਖੇਤੀ ਵਿੱਚ ਜ਼ਿਆਦਾ ਸਮਾਂ ਅਤੇ ਮਿਹਨਤ ਲੱਗਦੀ ਹੈ। ਪਹਿਲਾਂ ਪਹਿਲ ਇਸ ਖੇਤੀ ਦੀ ਪੈਦਾਵਾਰ ਵੀ ਰਸਾਇਣਾਂ ਦੀ ਵਰਤੋਂ ਕਰਕੇ ਹੀ ਕੀਤੀ ਜਾਣ ਵਾਲੀ ਖੇਤੀ ਤੋਂ ਘੱਟ ਹੁੰਦੀ ਹੈ। ਇਸ ਤੋਂ ਇਲਾਵਾ ਕਿਸਾਨਾਂ ਨੂੰ ਜੈਵਿਕ ਖੇਤੀ ਦੇ ਮੰਡੀਕਰਨ ਲਈ ਵੀ ਸੰਘਰਸ਼ ਕਰਨਾ ਪੈਂਦਾ ਹੈ। ਉਹਨਾਂ ਦੱਸਿਆ ਕਿ ਕਿਉਂ ਕਿਸਾਨਾਂ ਦਾ ਰੁਝਾਨ ਜੈਵਿਕ ਜਾਂ ਕੁਦਰਤੀ ਖੇਤੀ ਵੱਲ ਘੱਟ ਹੈ।
ਕਿਸਾਨ ਜਿਹੜੇ ਨੇਗੇ ਉਹ ਸੌਖਾ ਕੰਮ ਭਾਲਦੇ ਨੇਗੇ ਵੀ ਤਾਂ ਕਣਕ ਤੇ ਝੋਨਾ ਲਾਇਆ, ਐਮਐਸਪੀ ਤੇ ਵਿਕ ਗਿਆ, ਪਰ ਇਹਦੇ ਵਿੱਚ ਜਿਹੜੀ ਆ ਮਿਹਨਤ ਵੀ ਕਰਨੀ ਪੈਂਦੀ ਆ। ਮਿਹਨਤ ਦੇ ਨਾਲ ਨਾਲ ਜਦੋਂ ਕਿਸਾਨ ਇਹਦਾ ਮੰਡੀਕਰਨ ਆਪਣੇ ਖੁਦ ਕਰੂਗਾ ਫੇਰ ਹੀ ਉਸ ਨੂੰ ਜਿਹੜਾ ਮੁਨਾਫਾ ਹੋ ਸਕਦਾ, ਕਿਉਂਕਿ ਇਹਦੇ ਵਿੱਚ ਮੰਡੀਕਰਨ ਦੀ ਸਭ ਤੋਂ ਵੱਡੀ ਸਮੱਸਿਆ ਆਉਂਦੀ ਆ। ਇੱਕ ਵਾਰੀ ਜਦੋਂ ਤੁਹਾਡਾ ਨਾਂ ਮਾਰਕੀਟ ਦੇ ਵਿੱਚ ਬਣ ਗਿਆ ਵੀ ਨਹੀਂ ਅਸੀਂ ਫਲਾਨੇ ਪਿੰਡ ਤੋਂ, ਜਿਸ ਤਰ੍ਹਾਂ ਅੰਮ੍ਰਿਤਪਾਲ ਆ ਵਾਹਿਗੁਰੂਪੁਰੇ ਤੋਂ, ਉਹਦੇ ਫਾਰਮ ਤੇ ਜਾ ਕੇ ਦੇਖੋ ਤਾਂ ਉਹਨੇ ਬਹੁਤ ਸਾਰੀਆਂ ਜਿਹੜੀਆਂ ਫਸਲਾਂ ਨੇਗੀਆਂ ਆਪਦੀਆਂ ਸਬਜ਼ੀਆਂ ਲਾਈਆਂ ਹੁੰਦੀਆਂ ਨੇ, ਦਾਲਾਂ ਵਾਲੀਆਂ ਫਸਲਾਂ ਲਾਈਆਂ, ਤੇਲ ਵੀ ਲਾਏ ਹੁੰਦੇ ਨੇਗੇ। ਤੇ ਇਹ ਜਿੰਨੀਆਂ ਦੇਸੀ ਕਣਕ ਦੀਆਂ ਕਿਸਮਾਂ ਨੇ, ਬੰਸੀ ਆ, ਸੋਨਾ ਮੋਤੀ ਆ, ਮੁੰਡੀ ਆ ਜਾਂ ਖਪਲੀ, ਇਹ ਕਿਸਮਾਂ ਲਾਈਆਂ ਹੁੰਦੀਆਂ ਨੇਗੀਆਂ। ਸੋ ਪਹਿਲਾਂ ਪਹਿਲਾਂ ਉਹਨੂੰ ਵੀ ਘੱਟੋ ਘੱਟ ਦਸ ਸਾਲ ਹੋ ਗਏ, ਤਾਂ ਅੱਜ ਉਹਨੇ ਕਮਰਸ਼ੀਅਲ ਪੱਧਰ ਤੇ ਕੀਤਾ ਤਾਂ ਸਾਰੇ ਪੰਜਾਬ ਦੇ ਵਿੱਚ ਉਸ ਉਸ ਕਿਸਾਨ ਤੋਂ ਜਿਹੜੇ ਦੂਜੇ ਕਿਸਾਨ ਨੇ ਬੀਜ ਵੀ ਲੈ ਕੇ ਜਾਂਦੇ ਨੇ, ਤਕਨੀਕਾਂ ਬਾਰੇ ਵੀ ਉਹ ਤੋਂ ਜਾਣਕਾਰੀ ਲੈ ਕੇ ਜਾਂਦੇ ਨੇਗੇ। ਐਸੀ ਗੱਲ ਨਹੀਂ, ਜੇ ਕਿਸਾਨ ਦੇ ਵਿੱਚ ਰੁਚੀ ਹੋਵੇ ਤੇ ਥੋੜ੍ਹਾ ਜਿਹਾ ਮਨ ਦੇ ਵਿੱਚ ਵਿਸ਼ਵਾਸ ਹੋਵੇ ਵੀ ਮੈਂ ਕਾਮਯਾਬ ਹੋਣਾ, ਤਾਂ ਜ਼ਰੂਰ ਪਰਮਾਤਮਾ ਦੀ ਕਿਰਪਾ ਦੇ ਨਾਲ ਇਸ ਜੈਵਿਕ ਖੇਤੀ ਦੇ ਵਿੱਚ ਵੀ ਬਹੁਤ ਸਾਰੇ ਕਿਸਾਨ ਨੇਗੇ ਜਿਹੜੇ ਕਾਮਯਾਬ ਹੁੰਦੇ ਨੇ।
ਪੰਜਾਬ ਪੁਲਿਸ ਵਿੱਚ ਮੌਜੂਦਾ ਇੰਸਪੈਕਟਰ ਜਰਨੈਲ ਸਿੰਘ, ਜੋ ਕਿ ਲੁਧਿਆਣਾ ਦੇ ਪਿੰਡ ਬੱਦੋਵਾਲ ਤੋਂ ਨੇ, ਉਹ ਵੀ ਪਿਛਲੇ ਕੁਝ ਸਾਲਾਂ ਤੋਂ ਜੈਵਿਕ ਖੇਤੀ ਨਾਲ ਜੁੜੇ ਹੋਏ ਨੇ। ਉਹਨਾਂ ਦੱਸਿਆ ਕਿ ਸਾਲ ਦੋ ਹਜ਼ਾਰ ਤੇਈ ਵਿੱਚ ਕਰੋਨਾ ਤੋਂ ਬਾਅਦ ਪਹਿਲਾਂ ਉਹਨਾਂ ਵੱਲੋਂ ਡੇਢ ਏਕੜ ਤੋਂ ਜੈਵਿਕ ਖੇਤੀ ਦੀ ਸ਼ੁਰੂਆਤ ਕੀਤੀ ਗਈ। ਥੋੜ੍ਹੀ ਜ਼ਮੀਨ ਵਿੱਚ ਫਲ ਅਤੇ ਸਬਜ਼ੀਆਂ ਕੁਦਰਤੀ ਤਰੀਕੇ ਨਾਲ ਤਿਆਰ ਕੀਤੀਆਂ, ਫਿਰ ਉਹ ਕਣਕ ਅਤੇ ਹੋਰ ਫਸਲਾਂ ਵੀ ਜ਼ਿਆਦਾ ਜ਼ਮੀਨ ਠੇਕੇ ਉੱਤੇ ਲੈ ਕੇ ਉਗਾਉਣ ਲੱਗੇ। ਉਹਨਾਂ ਨੇ ਖੇਤੀ ਦੇ ਮੰਡੀਕਰਨ ਸਣੇ ਹੋਰ ਦਰਪੇਸ਼ ਚੁਣੌਤੀਆਂ ਬਾਰੇ ਵੀ ਖੁਲਾਸਾ ਕੀਤਾ।
ਅਸੀਂ ਆਪਣੇ ਘਰ ਵਾਸਤੇ ਇਹ ਸਬਜ਼ੀਆਂ ਸ਼ੁਰੂ ਕੀਤੀਆਂ ਸੀ, ਆਪਣੇ ਪਰਿਵਾਰ ਵਾਸਤੇ। ਉਹ ਕਰਦੇ ਕਰਦੇ ਲੋਕਾਂ ਦੀ ਜਿਵੇਂ ਡਿਮਾਂਡ ਵੱਧ ਗਈ ਤੇ ਦੂਜੇ ਪਾਸੇ ਕਨਵਰਟ ਹੋ ਗਿਆ ਇਹ ਕੰਮ।
ਅੱਛਾ ਸਰ, ਕਦੋਂ ਤੋਂ ਇਸ ਦੀ ਸ਼ੁਰੂਆਤ ਹੋਈ ਹੈ ਤੁਸੀਂ ਤੇ ਕਿੰਨੇ ਕੁ ਏਕੜ ਤੋਂ ਸ਼ੁਰੂ ਕੀਤੀ?
ਇਹ ਅਸੀਂ ਅਕਤੂਬਰ ਦੋ ਹਜ਼ਾਰ ਤੇਈ ਤੋਂ ਸ਼ੁਰੂ ਕੀਤੀ ਸੀ, ਡੇਢ ਏਕੜ ਤੋਂ ਸ਼ੁਰੂ ਕੀਤੀ ਸੀ।
ਤੇ ਹੁਣ ਕਿੰਨੀ ਕੁ ਖੇਤੀ?
ਹੁਣ ਇਹ ਚਾਰ ਕਿੱਲੇ ਹੈਗੇ ਨੇ ਤੇ ਹੁਣ ਇੱਥੇ ਕਰੀ ਜਾਂਦੇ ਆ। ਜਿਵੇਂ
ਕਿਹੜੀ ਕਿਹੜੀ ਸਰ ਸਬਜ਼ੀ ਜਿਹੜੀ ਤੁਸੀਂ?
ਸੀਜ਼ਨਲ ਵੈਜੀਟੇਬਲ ਹੁੰਦੇ ਨੇ, ਫਰੂਟ ਲੱਗੇ ਹੋਏ ਨੇ, ਹੁਣ ਪਪੀਤਾ ਲੱਗਿਆ ਹੋਇਆ, ਨਿੰਬੂ ਵਗੈਰਾ, ਚੀਕੂ ਵਗੈਰਾ ਲੱਗੇ ਹੋਏ ਨੇ, ਆਂਵਲਾ ਲੱਗਿਆ ਹੋਇਆ, ਉਹਨੂੰ ਟਾਈਮ ਲੱਗੂਗਾ। ਇਹਦੇ 'ਚ ਸਭ ਤੋਂ ਵੱਡੀ ਕਠਿਨਾਈ ਹੈ ਵੀ ਮਾਰਕੀਟਿੰਗ ਨਹੀਂ ਹੈਗੀ। ਦੂਜੀ, ਲੋਕਾਂ ਨੂੰ ਇਸ ਚੀਜ਼ ਦਾ ਡਿਫਰੈਂਸ ਨਹੀਂ ਪਤਾ ਵੀ ਕਿਹੜੀ organic ਦਾ ਫਾਇਦਾ ਕੀ ਹੈ ਤੇ ਨੋਨ organic ਦਾ ਨੁਕਸਾਨ ਕੀ ਹੈ, ਜਿਸ ਕਰਕੇ ਲੋਕੀ ਇਸ ਚੀਜ਼ ਨੂੰ ਖਰੀਦਦੇ ਨਹੀਂ, ਕਿਉਂਕਿ ਆਮ ਸਬਜ਼ੀ ਨਾਲੋਂ ਥੋੜ੍ਹੀ ਮਹਿੰਗੀ ਹੁੰਦੀ ਹੈ। ਇਹਨਾਂ ਦੀ ਜਿਹੜੀ ਸਬਜ਼ੀ ਫਰੂਟ ਹੈ, ਪੈਦਾਵਾਰ ਥੋੜ੍ਹੀ ਆਮ ਸਬਜ਼ੀ ਨਾਲੋਂ ਘੱਟ ਹੁੰਦੀ ਹੈ, ਉਸ ਕਰਕੇ ਇਹਦੀ ਜਿਹੜੀ ਮਹਿੰਗਾਈ ਵੱਧ ਜਾਂਦੀ ਹੈ, ਰੇਟ ਮੈਦ ਹੋ ਜਾਂਦਾ। ਉਹਦੇ ਲਈ ਦੇਖੋ ਮਿਨੀਮਮ ਤਿੰਨ ਸਾਲ ਹੁੰਦੇ ਨੇ, ਤਿੰਨ ਸਾਲ ਉਸ ਜ਼ਮੀਨ 'ਚ ਕੁਛ ਨਾ ਲਾਇਆ ਜਾਵੇ, ਫਿਰ ਜਾ ਕੇ ਉਹ ਫਰਟੀਲਾਈਜ਼ ਹੁੰਦੀ ਆ ਔਰਗੈਨਿਕਲੀ। ਸਾਡੀ ਜਿਹੜੀ ਇਹ ਜ਼ਮੀਨ ਸੀ ਆਲਰੇਡੀ ਪੰਜ ਸਾਲ ਤੋਂ ਵਿਹਲੀ ਪਈ ਸੀ ਜਦੋਂ ਅਸੀਂ ਇਹ ਲਈ ਸੀ ਠੇਕੇ ਤੇ, ਤੇ ਹੁਣ ਅਸੀਂ ਇਹਦੇ 'ਚ ਕੋਈ ਟਰੈਕਟਰ ਵੀ ਨਹੀਂ ਵਾੜਦੇ, ਨੈਚੁਰਲ ਤਰੀਕੇ ਨਾਲ ਅਸੀਂ ਸਬਜ਼ੀਆਂ ਸੁਬਜ਼ੀਆਂ ਲਾ ਰਹੇ। ਸਾਡੇ ਖੇਤ 'ਚ ਤੁਸੀਂ ਦੇਖੋਗੇ ਘਾਹ ਹੀ ਘਾਹ ਬਹੁਤ ਹੋਇਆ ਹੋਣਾ। ਜਿਸ ਘਾਹ 'ਚ ਖੇਤ ਹੋਊਗਾ ਉਹ organic ਹੋਊਗਾ, ਜਿਸ ਖੇਤ 'ਚ ਘਾਹ ਹੋਣਾ ਨਹੀਂ ਉਹ ਘਾਹ ਸਾੜਿਆ ਜਾਂਦਾ, ਪੈਸਟੀਸਾਈਡ ਨਾਲ ਹੁੰਦਾ ਤੇ ਹਰਬੀਸਾਈਡ ਕਹਿੰਦੇ ਉਹਨੂੰ, ਉਹ ਨੁਕਸਾਨ ਕਰਦਾ ਬੋਡੀ ਨੂੰ।
ਦੂਜੇ ਪਾਸੇ doctor Sohan Singh Walia, school of organic Punjab ਖੇਤੀਬਾੜੀ ਯੂਨੀਵਰਸਿਟੀ ਲੁਧਿਆਣਾ ਦੇ ਡਾਇਰੈਕਟਰ ਨੇ ਸਾਡੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੈਵਿਕ ਖੇਤੀ ਦਾ ਦਾਇਰਾ ਲਗਾਤਾਰ ਪੰਜਾਬ ਵਿੱਚ ਵੱਧ ਰਿਹਾ ਹੈ। ਦੋ ਹਜ਼ਾਰ ਸਤਾਰਾਂ ਵਿੱਚ ਸਕੂਲ ਆਫ ਜੈਵਿਕ ਖੇਤੀ ਦੀ ਸ਼ੁਰੂਆਤ ਕੀਤੀ ਗਈ ਸੀ, ਜਿਸ ਤੋਂ ਬਾਅਦ ਉਹਨਾਂ ਵੱਲੋਂ ਕਈ ਫਸਲਾਂ ਤੇ ਸਿਫਾਰਿਸ਼ ਕੀਤੀ ਗਈ। ਇਸ ਸੰਬੰਧੀ ਉਹਨਾਂ ਨੇ ਕਿਸਾਨਾਂ ਦੀ ਸਿਖਲਾਈ ਨੂੰ ਲੈ ਕੇ ਵੀ ਵਿਸ਼ੇਸ਼ ਜਾਣਕਾਰੀ ਸਾਂਝੀ ਕੀਤੀ।
ਜੈਵਿਕ ਖੇਤੀ ਆ, organic farming ਆ, ਇਹ ਪੰਜਾਬ ਦੇ ਵਿੱਚ ਹੁਣ ਲੋਕਾਂ ਦੀ ਜਿਹੜੀ ਜਾਗਰੂਕਤਾ ਇਸ ਪ੍ਰਤੀ ਵਧੀ ਆ, ਕਿਸਾਨਾਂ ਦੀ ਵੀ ਵਧੀ ਆ ਤੇ ਇਹਦਾ ਜਿਹੜਾ ਏਰੀਆ ਦਿਨੋਂ ਦਿਨ ਵੱਧ ਰਿਹਾ। ਤੇ ਸਾਡੇ school of organic farming P A U ਦੇ ਵਿੱਚ ਅਦਾਰਾ ਜਿਹੜਾ ਜੈਵਿਕ ਖੇਤੀ ਦੇ ਉੱਪਰ ਹੀ ਕੰਮ ਕਰਦਾ ਪੀਏਯੂ ਦੇ ਵਿੱਚ, ਤੇ ਸਾਡੇ ਕੋਲ ਜਿਹੜੀਆਂ ਹਰ ਰੋਜ਼ ਦੀਆਂ ਕਾਫੀ ਜ਼ਿਆਦਾ ਇੱਥੇ ਇਨਕੁਆਰੀਆਂ ਆਉਂਦੀਆਂ ਨੇ ਸਾਨੂੰ। ਅ, ਸਾਡੇ ਸਕੂਲ ਦੇ ਵਿੱਚ ਵੀ ਕਾਫੀ ਫਾਰਮਰ ਇਹਦੇ ਬਾਰੇ ਗੱਲਬਾਤ ਕਰਕੇ ਜਾਂਦੇ ਨੇ, ਕੋਈ ਜਿਹੜੀਆਂ ਉਹਨਾਂ ਦੀਆਂ ਮੁਸ਼ਕਲਾਂ ਹੁੰਦੀਆਂ ਉਹਦੇ ਬਾਬਤ ਗੱਲ ਕਰਦੇ ਨੇ। ਸਾਨੂੰ ਫੋਨ ਕਾਲਸ ਵੀ ਬਹੁਤ ਆਉਂਦੀਆਂ ਨੇ। ਹਾਂ, ਬਾਕੀ ਏਰੀਆ ਦੀ ਗੱਲ ਕਰੀਏ ਵੀ ਏਰੀਆ ਸਾਡਾ ਤਕਰੀਬਨ ਦਸ ਹਜ਼ਾਰ ਹੈਕਟੇਅਰ ਸਾਡਾ ਹੈਗਾ, ਲੇਕਿਨ ਵੱਧ ਰਿਹਾ। ਫਾਰਮਰ ਕੋਈ ਵੀ organic farming ਦੀ ਅ, ਉਗਾਉਂਦਾ, ਕੋਈ ਵੀ ਜਿਹੜਾ organic ਪਦਾਰਥ, ਸਾਡੀ ਜਿਹੜੀ organic ਉਪਜ ਆ, ਉਹ ਸਾਡੇ ਕੋਲ ਜਦੋਂ ਆਉਂਦੀ ਆ ਤੇ ਦੂਜੇ ਪਾਸੇ ਜਿਹੜਾ ਖਪਤਕਾਰ ਉਹ ਕਾਫੀ ਦੂਰ ਬੈਠਾ ਹੁੰਦਾ ਤੇ ਉਹਦੇ ਵਿੱਚ ਵੀ ਕੀ ਜਿਹੜਾ ਖਪਤਕਾਰ ਨੂੰ ਗਰੰਟੀ ਚਾਹੀਦੀ ਆ ਵੀ ਇਹ ਆਰਗੈਨਿਕਲੀ ਉਗਾਇਆ ਹੋਇਆ, ਤੇ ਇਹਦੇ ਵਿੱਚ ਵੀ ਜਿਹੜੇ ਸਰਟੀਫਿਕੇਸ਼ਨ ਹੁੰਦੀ ਆ, ਇਹਨੂੰ ਆਪਾਂ ਜੈਵਿਕ ਪ੍ਰਮਾਣੀਕਰਨ ਕਹਿੰਦੇ ਆ।
ਬਿਲਕੁਲ ਹੈ ਕਿ ਨਹੀਂ? ਜੀ।
ਤੇ ਇਹ ਵੀ ਪ੍ਰਮਾਣੀਕਰਨ ਦੀ ਸੁਵਿਧਾ ਵੀ ਹੈਗੀ ਆ।
ਜੀ।
ਦੋ ਤਰ੍ਹਾਂ ਦੀ ਪ੍ਰਮਾਣੀਕਰਨ ਹੁੰਦੀ ਆ। ਇੱਕ ਤਾਂ ਹੁੰਦਾ ਤੀਜੀ ਧਿਰ ਵੱਲੋਂ, ਤੀਜੀ ਧਿਰ ਗਰੰਟੀ ਸਿਸਟਮ, ਇਹਦੇ 'ਚ ਥੋੜ੍ਹੇ ਪੈਸੇ ਵੱਧ ਲੱਗਦੇ ਆ। ਤੇ ਇਹਦਾ ਜਿਹੜਾ ਜ਼ਿਆਦਾ ਜਿਹੜਾ ਵੇਰਵਾ ਉਹ ਸਾਡੀ ਅਪੀਡਾ ਦੀ ਵੈਬਸਾਈਟ ਦੇ ਉੱਤੇ ਪਿਆ ਵਾ, ਅਪੀਡਾ ਡੋਟ ਜੀ ਓ ਵੀ ਡੋਟ ਇਨ ਦੇ ਉੱਪਰ ਕਿਸਾਨ ਵੀਰ ਦੇਖ ਸਕਦੇ ਆ। ਹਾਂ, ਜੇ ਅਸੀਂ ਜਿਵੇਂ ਸਸਤੇ ਤੌਰ ਦੇ ਉੱਪਰ ਕਰਨੀ ਹੋਵੇ ਜੈਵਿਕ ਪ੍ਰਮਾਣਿਕਤਾ, ਫਿਰ ਸਾਡੇ ਕੋਲ ਪੀ ਜੀ ਐਸ ਸਿਸਟਮ ਆ। ਜਦੋਂ ਤੀਜੀ ਧਿਰ ਦੀ ਜਿਹੜੀ ਗਰੰਟੀ ਵਾਲੀ ਸ- ਅਹ ਪ੍ਰਮਾਣਿਕਤਾ, ਉਹ ਅਸੀਂ ਦੁਨੀਆ ਦੇ ਕਿਸੇ ਵੀ ਕੋਨੇ ਦੇ ਉੱਪਰ ਅਸੀਂ ਆਪਣੀ ਉਪਜ ਵੇਚ ਸਕਦੇ ਹਾਂ। ਲੇਕਿਨ ਜਿਹੜੀ ਪੀਜੀਐਸ ਸਿਸਟਮ ਆ, ਜਿਹੜਾ ਸਸਤਾ ਸਿਸਟਮ ਆ, ਉਹਦੇ 'ਚ ਅਸੀਂ ਆਪਣਾ ਇੰਡੀਆ ਦੇ ਵਿੱਚ ਅਸੀਂ ਇਹਨੂੰ ਵੇਚ ਸਕਦੇ ਹਾਂ ਤੇ ਪੰਜਾਬ ਗੌਰਮੈਂਟ ਵੀ ਇਹ 'ਚ ਕਾਫੀ ਮਦਦ ਕਰ ਰਹੀ ਆ।
ਉਹ ਇੰਡੀਆ।
ਸੋ ਅਸੀਂ ਕਹਿ ਸਕਦੇ ਹਾਂ ਕਿ ਜੇਕਰ ਪੰਜਾਬੀਆਂ ਨੇ ਅਸਲ ਧਨ ਯਾਨੀ ਕਿ ਚੰਗੀ ਸਿਹਤ ਨੂੰ ਪ੍ਰਾਪਤ ਕਰਨਾ ਹੈ ਤਾਂ ਸਭ ਨੂੰ ਰਸਾਇਣ ਮੁਕਤ ਖੇਤੀ ਤੋਂ ਹਟ ਕੇ ਜੈਵਿਕ ਖੇਤੀ ਕਰਨ ਵਾਲੇ ਕਿਸਾਨਾਂ ਦਾ ਸਾਥ ਦੇਣਾ ਪਵੇਗਾ। ਨਹੀਂ ਤਾਂ ਜ਼ਰਖੇਜ਼ ਅਤੇ ਉਪਜਾਊ ਧਰਤੀ ਵਾਲੇ ਪੰਜਾਬ 'ਚੋਂ ਸਿਰਫ ਜ਼ਹਿਰੀਲੀਆਂ ਅਤੇ ਰਸਾਇਣਿਕ ਭਰਪੂਰ ਮਾਰੂ ਖੇਤੀ ਰਾਹੀਂ ਪੈਦਾ ਕੀਤੀਆਂ ਫਸਲਾਂ ਹੀ ਖਾਣ ਲਈ ਮਿਲਣਗੀਆਂ, ਜੋ ਸਾਡੇ ਲਈ ਜਾਨਲੇਵਾ ਬਿਮਾਰੀਆਂ ਪੈਦਾ ਕਰਨਗੀਆਂ। ETV Bharat ਲਈ ਲੁਧਿਆਣਾ ਤੋਂ ਵਰਿੰਦਰ ਥਿੰਦ ਦੀ ਰਿਪੋਰਟ।